ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨੀ ਹੈ, ਵੀਰ ਕੋਲੇ 6 ਵੱਛੀਆਂ, ਜਿਨ੍ਹਾਂ ਦੇ ਵਿੱਚੋਂ ਤਕਰੀਬਨ 4 ਤਾਂ ਹੀ ਐਚ ਨਸਲ 'ਚ ਤੇ ਇੱਕ ਹੈਗੀ ਜਿਵੇਂ ਇੱਧਰ ਸਾਈਡ ਤੇ ਖੜੀ ਆ ਸਾਹੀਵਾਲ ਨਸਲ ਨਾਲ ਜਿਹੜੀ ਮਿਲ ਖਾਂਦੀ ਆ, ਤੇ ਇੱਕ ਜਿਹੜੀ ਵਿਚਾਲੇ ਥੋੜਾ ਜਿਹਾ ਕਿਤੇ ਨਾ ਕਿਤੇ ਜਾਂ ਜਰਸੀ ਦਾ ਜਾਂ ਕ੍ਰਾਸ ਦਾ ਮੰਨ ਸਕਦਾ ਆਪਾਂ ਅੰਕ। ਤੇ ਚਾਰ ਵੱਛੀਆਂ ਜਿਹੜੀਆਂ ਹੈਗੀਆਂ ਇਹ ਕੋਲੇ, ਟੋਟਲ 6 ਵੱਛੀਆਂ ਬਾਈ ਕੋਲੇ ਤੇ ਛੋਟੀ ਉਮਰ ਦਾ ਤੇ ਛੋਟੀ ਮੁੱਲ ਦੀਆਂ ਹੋਣਗੀਆਂ ਨਾ। ਬਾਕੀ ਬਾਈ ਨਾਲ ਗੱਲਬਾਤ ਕਰ ਲਾਂਗੇ। ਸੋ ਕਿਸੇ ਭਰਾ ਨੇ ਜਿਹੜੀ ਇਹ ਵੱਛੀ ਖਰੀਦੀ ਹੋ, ਸੋ ਤਸੱਲੀ ਹੋ ਜਿਵੇਂ ਮਰਜ਼ੀ ਕਿਸੇ ਵੀ ਢੰਗ ਨਾਲ ਕਰ ਸਕਦਾ ਹੈਗਾ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਕੀ ਡਿਟੇਲ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂ ਠੀਕ ਠਾਕ ਵਧੀਆ ਜੀ, ਤੁਸੀਂ ਦੱਸੋ ਜੀ।
ਠੀਕ ਆ ਜੀ। ਤੇ ਵੀਰੇ ਨਾਮ ਕੀ ਆਪਣਾ?
ਨਾਮ ਜੀ ਮੇਰਾ ਕਾਲੀ ਜੀ, ਪਿੰਡ ਜੋਗਾ ਜੀ।
ਪਿੰਡ ਜੋਗਾ ਆ ਗਿਆ, ਤਹਿਸੀਲ ਤੇ ਜ਼ਿਲ੍ਹਾ ਮਾਨਸਾ ਲੱਗ ਗਈ।
ਮਾਨਸਾ ਜੀ।
ਮਾਨਸਾ ਤੋਂ ਕਿੰਨੀ ਕੁ ਦੂਰ ਆ ਗਿਆ ਆਪਣਾ ਪਿੰਡ?
ਮਾਨਸਾ ਤੋਂ 20 ਕੁ ਕਿਲੋਮੀਟਰ ਹੈ ਜੀ, ਇੱਧਰੋਂ ਬਰਨਾਲੇ ਤੋਂ 30 ਕਿਲੋਮੀਟਰ ਹੈ ਜੀ।
ਨੇੜੇ ਪਿੰਡ ਜਿਵੇਂ ਜੋਗਾ ਰੱਲਾ ਹੋ ਗਿਆ ਨਾ, ਪੱਖੋ ਅਕਲੀਆ, ਇਹ ਵੱਡੇ ਪਿੰਡ ਆ ਗਏ।
ਹਾਂ ਜੋਗਾ ਰੱਲਾ ਜੀ, ਹਾਂ ਜੀ, ਪੱਖੋ ਆਕਲੀ ਹੈ। ਹਾਂ ਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 99153 ਜੀ 55954।
ਠੀਕ ਆ। ਤੇ ਉਹ ਪਹਿਲੇ ਨੰਬਰ ਬੱਚੀ ਉਰੇ ਖੋਲ ਲਿਆ ਭੱਜ ਕੇ ਪਹਿਲਾਂ, ਫਿਰ ਆਪਾਂ ਡਿਟੇਲ ਸ਼ੁਰੂ ਕਰਦੇ ਹਾਂ ਵੀ ਕੀ 6 ਵੱਛੀਆਂ ਬਾਈ ਕੋਲੇ। ਪਹਿਲੇ ਨੰਬਰ ਵਾਲੀ ਵੱਛੀ ਵੀ ਚਿੱਟੇ ਰੰਗ 'ਚ ਆ ਗਈ ਮਿੱਤਰੋ, ਤੇ ਉਮਰ ਵੀ ਨਿਆਣੀ ਆ। ਇੱਥੇ ਟੇਢੀ ਲਾ ਕੇ ਰੋਕ ਲਈ ਭਰਾ ਇੱਥੇ, ਫਿਰ ਆਪਾਂ ਦੇਖੀਏ ਰੁਕ ਜੂਗੀ। ਕਿੰਨੀ ਕੁ ਉਮਰ ਦੀ ਹੈ ਇਹ ਜਿਵੇਂ?
ਇਹ 8 ਕੁ ਮਹੀਨੇ ਹੈ ਜੀ।
8 ਕੁ ਮਹੀਨਿਆਂ ਦੀ ਹੈ।
ਹਾਂ ਜੀ।
ਠੀਕ ਹੈ, ਲੈ ਇੱਥੋਂ ਚੈੱਕ ਕਰ ਲਓ, 8 ਕੁ ਵਜੇ ਤੇ ਥਣ ਚਾਰ ਹੀ ਇਹਦੇ ਨਾ।
ਹਾਂ ਥਾਂ ਚਾਰ ਹੀ।
ਤੇ ਰਿਕਾਰਡ ਰਿਕੂਡ ਦਾ ਪਤਾ ਕੁਛ ਦਾ?
ਰਿਕਾਰਡ ਦਾ ਹੀ ਨਹੀਂ ਪਤਾ ਜੀ, ਮੈਂ ਤਾਂ ਲਈਆਂ ਸੀ।
ਅੱਛਾ, ਲਈਆਂ ਸੀ ਤੁਸੀਂ ਤਾਂ।
ਹਾਂ ਜੀ।
ਇਹ ਹੁਣੀ ਕਿਤੇ ਲੈਤੀਆਂ ਕਿ ਪਹਿਲਾਂ ਕਦੇ ਲੈਤੀਆਂ ਨਹੀਂ ਆ?
ਇਹ ਮੈਨੂੰ ਬਸ 15 ਕੁ ਦਿਨ ਹੋਏ ਜੀ ਲੈਤੇ ਨੂੰ।
15 ਖਾਂ।
ਹਾਂ ਜੀ।
ਠੀਕ ਆ, ਤੋਰ ਕੇ ਦਿਖਾ ਦੇ ਫਿਰ ਆਪਾਂ। 8 ਕੁ ਮਹੀਨਿਆਂ ਦੀ ਜਿਹੜੀ ਇਹ ਵੱਛੀ ਆਈ ਚਿੱਟੇ ਪ੍ਰਿੰਟ ਦੇ ਵਿੱਚ ਮਿੱਤਰੋ, ਤੇ ਬਾਕੀ ਰੰਗ ਬੰਨ ਤੁਹਾਡੇ ਸਾਹਮਣੇ ਆ ਗਿਆ। ਬਾਈ ਕਹਿੰਦਾ ਰਿਕਾਰਡ ਦਾ ਮੈਨੂੰ ਪਤਾ ਕੋਈ ਨਹੀਂ, ਕਿਉਂਕਿ ਬਾਈ ਨਹੀਂ ਇਹ ਖਰੀਦੀਆਂ ਵੱਛੀਆਂ। ਤੇ ਬਾਕੀ ਜਿਹੜਾ ਅੱਗੇ ਭਰਾ ਲੈ ਕੇ ਜਾਊਗਾ ਉਹ ਤਸੱਲੀ ਆਪਦੀ ਕਰ ਲੂਗਾ। ਇੱਥੋਂ ਕਢਾ ਲਾ ਗੇੜਾ ਮਾਰ ਕੇ ਇੱਥੇ ਰੋਕੀ, ਇੱਥੇ ਰੋਕ ਲਾ, ਇੱਥੋਂ ਕੱਦ ਕਾਠ ਤੇ ਰੰਗ ਪ੍ਰਿੰਟ ਚੈੱਕ ਕਰ ਲਓ। ਤੇ ਇੱਥੇ ਰੋਕ ਕੇ ਰੱਖੀ, ਥਣ ਦਿਖਾ ਦਈਏ ਵੱਛੀ ਦਾ ਆਪਾਂ। ਇਹ ਇੱਥੋਂ ਚੈੱਕ ਕਰ ਲਓ ਜੀ। ਥਣ ਸਿੰਗਲ ਚਾਰ ਹੀ ਮਿਲ ਜਾਣਗੇ। ਲੈ ਚੱਲ ਭਰਾ। ਤੇ ਰੇਟ ਰੂਟ ਫਿਰ ਇਹਨਾਂ ਦੇ
ਰੈਡੀ ਫੋਨ ਤੇ ਕਰਾਂਗੇ।
ਫੋਨ ਤੇ ਗੱਲ ਜਾਇਜ਼ ਹੀ ਕਰੇਗਾ ਕਿਤੇ 20,000 15-15,000 ਮੰਗ ਕੇ ਖੜ ਜੇ, ਜਾਇਜ਼ ਹੀ ਹੈ।
ਹਾਂ ਜੈ ਜੀ। ਨਾ ਜੀ ਨਾ ਜੀ, ਨਾ ਨਾ ਜੈ ਜੀ ਕਰਾਂਗੇ ਫੋਨ ਤੇ ਰੇਟ। ਹਾਂ ਜੀ।
ਠੀਕ ਹੈ। ਲੈ ਸੀਗੀ ਪਹਿਲੇ ਨੰਬਰ ਵਾਲੀ ਵੱਛੀ ਲਗਭਗ 8 ਕੁ ਮਹੀਨਿਆਂ ਦੀ, ਤੇ ਰੰਗ ਪ੍ਰਿੰਟ ਸੋਹਣਾ ਵੱਛੀ ਦਾ ਕੁੱਲ ਮਿਲਾ ਕੇ। ਸਾਂਭ ਸੰਭਾਲ ਚੰਗੀ ਕਰ ਲਓਗੇ, ਆਉਣ ਵਾਲੇ ਸਮੇਂ 'ਚ ਚੰਗੀ ਵੱਛੀ ਬਣ ਜੂਗੀ। ਲੈ ਇੱਥੋਂ ਤੁਹਾਨੂੰ ਮੈਂ ਥਣਾਂ ਦੀ ਬਣਤਰ ਚੈੱਕ ਕਰਾ ਦਿੰਦਾ, ਇੱਥੋਂ ਚੈੱਕ ਕਰ ਲਓ। ਚਾਰ ਥਣ ਸਿੰਗਲ, ਪੰਜਵੀਂ ਵੱਖਰੀ ਫੋਟੋ ਨਹੀਂ ਮਿਲੂਗੀ ਨਾ। ਤੇ ਜਿਹੜੀ 2 ਨੰਬਰ 'ਚ ਆ ਗਈ, ਇਹ ਥੋੜੇ ਕਾਲੇ ਰੰਗ 'ਚ ਆ ਗਈ ਵੱਧ ਹਨਾ। ਇਹਦੀ ਕਿੰਨੀ ਕੁ ਉਮਰ ਹੈ?
ਇਹਦੀ 10 ਕੁ ਮਹੀਨੇ ਜੀ ਉਮਰ।
10 ਮੰਨ ਲਈਏ 11 ਮੰਨ ਲਗਭਗ ਨਾ।
ਹਾਂ ਜੀ ਹਾਂ ਜੀ।
ਠੀਕ ਆ। ਤੇ ਪਹਿਲਾਂ ਆਪਾਂ ਉਹ ਕਰ ਲਈਏ, ਥਣ ਦਿਖਾ ਦਈਏ ਖੜੀ ਦੀ। ਤੇ ਇੱਥੋਂ ਚੈੱਕ ਕਰ ਲਓ ਜੀ, ਥਣ ਚਾਰ ਮਿਲ ਜਾਣਗੇ ਸਿੰਗਲ। ਲਿਆ ਬਾਈ ਖੋਲ ਕੇ ਦਿਖਾਈ ਆਪਾਂ ਤੋਰ ਕੇ ਉਹਨੂੰ। ਤੇ 6 ਵੱਛੀਆਂ ਬਾਈ ਕੋਲ, ਸਾਰਿਆਂ 'ਚ ਨਿਗਾਹ ਮਾਰ ਲਓ। ਛੋਟੀ ਮੁੱਲ 'ਚ ਤੁਹਾਨੂੰ ਮਿਲ ਜਾਣੇ, ਕੋਈ ਜ਼ਿਆਦਾ ਕੀਮਤ ਨਹੀਂ ਹੋਣੀ ਜੀ। ਵੱਛੀਆਂ ਸਾਰੀਆਂ ਹੀ ਚੰਗੀਆਂ, ਬਸ ਥੋੜੀ ਜਿਹੀ ਸਾਂਭ ਸੰਭਾਲ ਬਾਈ ਕਹਿੰਦਾ ਉਹੋ ਜਿਹੇ ਘਰੋਂ ਆਈਆਂ ਸਾਰੀਆਂ।
ਲੈ ਆਹ ਹੈਗੀ ਆ ਮਿੱਤਰੋ 2 ਨੰਬਰ ਵੱਛੀ। ਲਿਆ ਕੋਈ ਤੋਰਾ ਤੋਲੇ ਤੇ ਕੋਈ ਚੱਕਰ ਨਹੀਂ। ਇੱਥੋਂ ਪਹਿਲਾਂ ਫੇਸ ਕੁਆਲਿਟੀ ਚੈੱਕ ਕਰ ਲਓ ਵੱਛੀ ਦੀ। ਕੱਦ ਕਾਠ ਪਹਿਲਾਂ ਵਾਲੀ ਵੱਛੀ ਨਾਲੋਂ ਚੰਗਾ ਕੁੱਲ ਮਿਲਾ ਕੇ ਨਾ। ਲੈ ਚੱਲ, ਲੈ ਚੱਲ, ਘੁਮਾ ਲਓ ਉਧਰ ਨੂੰ, ਕੋਈ ਚੱਕਰ ਨਹੀਂ। ਇੱਥੋਂ ਦੇਖੋ ਜੀ, ਬਾਕੀ ਜਿਹੜੀ ਲੱਤਾਂ ਦੀ ਲੰਬਾਈ ਹੈਗੀ ਉਹ ਵੀ ਪਹਿਲਾਂ ਵਾਲੀ ਵੱਛੀ ਨਾਲੋਂ ਚੰਗੀ ਆ। ਲਗਭਗ 10 11 ਕੁ ਮਹੀਨੇ ਦੀ ਜਾਂ ਸਾਲ ਦੀ ਮੰਨ ਲਓ ਜਾਂ 11 ਕੁ ਮਹੀਨੇ ਦੀ ਮੰਨ ਲਓ, ਓਨੀ ਕੁ ਉਮਰ ਹੋਣੀ ਵੱਛੀ ਦੀ। ਲੈ ਇੱਥੋਂ ਨਿਗਾਹ ਮਾਰ ਲਓ। ਇਹਦਾ ਵੀ ਮੁੱਲ ਸਾਰਿਆਂ ਦੇ ਫੋਨ ਤੇ ਕਰਨਾ?
ਹਾਂ ਜੀ, ਹਾਂ ਜੀ, ਫੋਨ ਤੇ।
ਠੀਕ ਆ, ਲੈ ਚੱਲ। ਰਿਕਾਰਡ ਰੂਲ ਕਿਸੇ ਦਾ ਕੁਝ ਨਹੀਂ ਪਤਾ?
ਹਾਂ ਜੀ, ਹਾਂ।
ਠੀਕ ਆ ਭਰਾ, ਲੈ ਚੱਲ ਅੱਗੇ ਤੋਰ ਕੇ। ਬਾਈ ਦਾ ਪਿੰਡ ਆ ਗਈ ਜੋਗਾ ਤੇ ਤਹਿਸੀਲ ਤੇ ਜ਼ਿਲ੍ਹਾ ਮਾਨਸਾ ਲੱਗ ਗਈ। ਮੋਬਾਈਲ ਨੰਬਰ ਸਕਰੀਨ ਚੱਲਦੀ ਰਹੇਗਾ। ਨੇੜੇ ਜਿਵੇਂ ਪੱਖੋ, ਤਾਜੋ, ਅਕਲੀਆ, ਰੱਲਾ, ਜੋਗਾ ਰੱਲਾ ਪਿੰਡ ਆਮ ਤੌਰ ਤੇ ਮਸ਼ਹੂਰ ਹੀ ਹੈਗਾ। ਤੇ ਇਹ ਹੈਗੀ ਆ 2 ਨੰਬਰ ਵੱਛੀ। ਬਾਕੀ ਤੁਹਾਨੂੰ ਇੱਥੋਂ ਦੁਬਾਰਾ ਨੇੜੇ ਹੋ ਕੇ ਮੂੰਹ ਜਿਹਾ ਕਰੀ ਵੀਰੇ, ਲੈ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਨਾ। ਚੰਗੀ ਆ ਵੱਛੀ ਕੁੱਲ ਮਿਲਾ ਕੇ। ਬਾਕੀ ਥੋੜੀ ਪਿੱਛੋਂ ਧੁੱਪ ਪੈਂਦੀ ਤਾਂ ਕਰਕੇ ਤੁਹਾਨੂੰ ਦੋ ਰੰਗ ਜਿਹੜੇ ਨਜ਼ਰ ਆਉਂਦੇ ਹੋਣਗੇ, ਉਸ ਹਿਸਾਬ ਨਾਲ ਮਾੜੀ ਜੱਜਮੈਂਟ ਜੀ ਕਰ ਲਿਓ। ਜਿਹੜੀ 3 ਨੰਬਰ ਵੱਛੀ ਆ ਵੀਰੇ, ਇਹ ਕਿੰਨੀ ਕੁ ਉਮਰ ਦੀ ਆ?
ਇਹ ਵੀ 8 ਕੁ ਮਹੀਨੇ ਦੀ।
8 ਕੁ ਮਹੀਨੇ ਦੀ ਆ?
ਹਾਂ ਜੀ, ਹਾਂ ਜੀ।
ਠੀਕ ਆ, ਠੀਕ ਆ। ਲੈ ਪਹਿਲਾਂ ਖੜੀ ਦੇ ਆਪਾਂ ਥਣ ਦਿਖਾ ਦਈਏ, ਬਾਕੀ ਫਿਰ ਆਪਾਂ ਤੋਰ ਕੇ ਦਿਖਾ ਦਾਂਗੇ। ਇੱਥੇ ਥਣ ਦੇਖੋ ਜੀ, ਥਣ ਬੜੇ ਸਾਫ ਸੁਥਰੇ ਲੱਗੇ ਵੱਛੀ ਨੂੰ। ਬਾਕੀ ਰੰਗ ਪ੍ਰਿੰਟ ਵੀ ਸੋਹਣਾ ਵੱਛੀ ਦਾ ਨਾ ਕੁੱਲ ਮਿਲਾ ਕੇ। ਬਸ ਥੋੜੀ ਸਾਂਭ ਸੰਭਾਲ ਫੀਡ ਦੀ ਕਮੀ ਆ, ਬਾਕੀ ਹੋਰ ਕੋਈ ਚੱਕਰ ਨਹੀਂ। ਤੁਸੀਂ ਪਾਉਣੇ ਫੀਡ ਫੂਡ ਚਾਰ ਚੂਰ ਇਹਨਾਂ ਕੁਛ?
ਹਾਂ, ਇਹ ਫੀਡ ਪਾਉਣੇ ਜੀ।
ਠੀਕ ਹੈ। ਚਾਰ ਚੂਰ ਨਹੀਂ ਪਾਉਂਦੇ?
ਚਾਰ ਨਹੀਂ ਪਾਉਂਦੇ।
ਅੱਛਾ ਅੱਛਾ, ਠੀਕ ਹੈ। ਲੈ ਇੱਥੋਂ ਦੇਖ ਲਓ ਜੀ, ਇਹ ਹੈਗੀ 3 ਨੰਬਰ ਵੱਛੀ, ਲਗਭਗ ਜੇ 8 ਕੁ ਮਹੀਨੇ ਦੀ ਵੱਛੀ ਹੈ। 8 ਦੀ ਹੋਵੇ, 9 ਦੀ ਹੋਵੇ ਨਾ। ਥਣ ਥੁਣ ਚੰਗਾ, ਬਾਕੀ ਰੰਗ ਪ੍ਰਿੰਟ ਵੀ ਚੰਗਾ ਕਰਮ ਵਾਲੀ ਦਾ। ਸਾਂਭ ਸੰਭਾਲ ਚੰਗੀ ਭਾਲਦੀ ਆ ਬਸ। ਠੀਕ ਹੈ, ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ। ਲੈ ਕੰਨ ਕੁੰਨ ਦੇਖ ਲਓ ਵੱਛੀ ਦੇ ਨਾ। ਠੀਕ ਆ ਭਰਾ, ਲੈ ਚੱਲ। ਮੁੱਲ ਤੁਹਾਨੂੰ ਜਾਇਜ਼ ਹੀ ਹੋਣਗੇ, ਕੋਈ ਜ਼ਿਆਦਾ ਨਹੀਂ ਹੋਣਗੇ। ਕੋਈ ਨਾ, ਲੈ ਚੱਲ, ਕੋਈ ਚੱਕਰ ਨਹੀਂ। ਆਹ ਆ ਗਈ ਤਾਂ ਸਾਹੀਵਾਲ ਨਸਲ ਚ ਆ ਗਈ ਲਗਭਗ ਨਾ। ਤੇ ਆਹ ਦੋ ਜਿਹੜੀਆਂ ਤੁਹਾਨੂੰ ਹੋਰ ਦਿਖਾਉਣਾ ਵੱਛੀਆਂ। ਆਹ ਆ ਗਈ 4 ਨੰਬਰ। 4 ਨੰਬਰ ਤੁਹਾਨੂੰ ਪਹਿਲਾਂ ਮੈਂ ਥਣ ਦਿਖਾ ਦਿੰਦਾ। ਲੈ ਚਾਰ ਥਣ ਹੈਗੇ। ਤੇ ਇੱਧਰ ਤੁਹਾਨੂੰ 5 ਨੰਬਰ ਵੱਛੀ ਦੇ ਥਣ ਦਿਖਾ ਦਿੰਦੇ ਨਾ। ਥਣ ਦੇਖੋ ਜੀ ਸੋਹਣੇ। ਆਹ ਹੈਗੇ 4 ਨੰਬਰ ਵੱਛੀ। ਇਹ ਕਿੰਨੀ ਕੁ ਉਮਰ ਦੀ ਹੈਗੀ?
ਇਹ 6 ਕੁ ਮਹੀਨੇ ਦੀ।
ਆਹ ਤਿੰਨ ਆਹ ਸਾਹੀਵਾਲ ਵੀ 6 ਮਹੀਨੇ ਦੀ ਆ, ਆਹ ਵੀ 6 ਦੀ ਤੇ ਇਹ ਵੀ 6 ਦੀ ਆ।
ਤਿੰਨ ਹੀ 6 ਕੁ ਮਹੀਨੇ ਦੀ, ਹਾਂ ਜੀ। ਹਾਂ ਜੀ, ਹਾਂ ਜੀ।
ਠੀਕ ਆ, 4 ਨੰਬਰ ਵੱਛੀ ਖੋਲ ਲਿਆ ਬਾਹਰ। ਇਹ ਦਿਖਾ ਦੀ ਤੋਰ ਕੇ ਆਪਾਂ। ਤੇ ਵੀ ਆਹ ਆ ਗਈ ਮਿੱਤਰੋ 4 ਨੰਬਰ। ਥੋੜਾ ਥੋੜਾ ਕਿਤੇ ਨਾ ਕਿਤੇ ਜਿਹੜਾ ਜਰਸੀ ਰੰਗ ਜਿਹਾ ਦਿਖਾਉਂਦੀ ਹੈਗੀ, ਜਿਹੜੇ ਸਰੀਰ ਦੀ ਬਣਤਰ ਜੀ ਆ। ਮੈਨੂੰ ਇੱਥੇ ਨੇੜੇ ਨੇੜੇ ਮੋੜ ਲਈ ਵੀਰੇ, ਬਾਹਲੀ ਦੂਰ ਜਾਣ ਦੀ ਲੋੜ ਨਹੀਂ। ਚਲ ਇਹ 4 ਨੰਬਰ ਵੱਛੀ ਆ ਗਈ ਮਿੱਤਰੋ। ਕੱਦ ਕਾਠ ਵੀ ਥੋੜਾ ਜਰਸੀਆਂ ਵਾਲੀ ਦਿਖਾਉਂਦੀ ਹੈਗੀ ਤੇ ਸਰੀਰ ਦਾ ਜਿਹੜਾ ਬਣਤਰ ਸਰੀਰ ਦੀ ਉਹ ਵੀ ਕਿਤੇ ਨਾ ਕਿਤੇ ਜਿਹੜਾ ਰੰਗ ਜਿਹਾ ਜਰਸੀ ਵਾਲਾ ਦਿਖਾਉਂਦਾ ਜੀ। ਬਾਕੀ ਰੰਗ ਜ਼ਰੂਰੀ ਹੈ ਚੱਫਾ ਵਾਲਾ। ਠੀਕ ਆ ਵੀਰੇ, ਇੱਥੇ ਥਣ ਚੈੱਕ ਕਰ ਲਓ। ਲੈ ਚੱਲ ਭਰਾ, ਇਹਨੂੰ ਬੰਨ੍ਹ ਦੇ। ਤੇ ਅੱਗੇ ਆ ਗਈ 5 ਨੰਬਰ। 5 ਨੰਬਰ ਤੁਹਾਨੂੰ ਮੈਂ ਥਣ ਦੁਬਾਰਾ ਦਿਖਾ ਦੇਣਾ। ਥਣ ਬੜੇ ਚੰਗੇ ਲੱਗੇ ਵੇ ਕਰਮ ਵਾਲੀ ਨੂੰ। ਇੱਥੋਂ ਚੈੱਕ ਕਰ ਲਓ, ਸੋਹਣੇ ਚਿੱਟੇ ਰੰਗ 'ਚ, ਪਿਆਜੀ ਰੰਗ 'ਚ ਲੱਗੇ ਹੋਏ ਨੇਗੇ। ਤੇ ਬਾਕੀ ਤੁਹਾਨੂੰ ਵੀ ਵੱਛੀ ਵੀ ਤੋਰ ਕੇ ਦਿਖਾ ਦਾਂਗੇ।
ਲਾ ਦੇਖੋ ਜੀ 5 ਨੰਬਰ ਵੱਛੀ, ਫੇਸ ਕੁਆਲਿਟੀ ਚੈੱਕ ਕਰ ਲਓ। ਆਹ ਐ ਘੁਮਾ ਕੇ ਇੱਧਰ ਹੀ ਲੈ ਚੱਲੋ ਉੱਪਰ ਦੇ, ਕੋਈ ਚੱਕਰ ਨਹੀਂ। ਲੈ ਇੱਥੋਂ ਚੈੱਕ ਕਰ ਲਓ ਜੀ, ਰੰਗ ਬਰੰਗ ਚੰਗਾ ਵੱਛੀ ਦਾ। 6-6 ਮਹੀਨਿਆਂ ਦੀ ਉਮਰ ਹੈ ਜਿਹੜੀ ਮਗਰਾਂ ਤਿੰਨ ਬੱਚੇ। ਠੀਕ ਆ, ਬਸ ਲੈ ਚੱਲ, ਕੋਈ ਗੱਲ ਨਹੀਂ। ਬਸ ਤੋਰਨ ਦਾ ਮਕਸਦ ਇਹ ਹੁੰਦਾ ਵੀ ਕੋਈ ਲੰਗ ਲੁੰਗ ਨਾ ਹੋਵੇ। ਬਾਕੀ ਜਿਹੜਾ ਰੰਗ ਪ੍ਰਿੰਟ ਹੁੰਦਾ ਉਹ ਤੁਹਾਡੇ ਸਾਹਮਣੇ ਦਾ, ਉਮਰ ਬਾਈ ਦੱਸਤੀ। ਬਾਕੀ ਉਦੋਂ ਬਾਅਦ ਤੇ ਆ ਗਈ ਸਾਹੀਵਾਲ, ਇਹਦੇ ਤੁਹਾਨੂੰ ਆਪਾਂ ਥਣ ਦਿਖਾ ਦਿੰਦੇ ਆ। ਫੜੀ ਮਾੜਾ ਜਿਹਾ ਲੱਤ ਉੱਤੇ ਮਾਰੇ ਕਿ ਨਹੀਂ, ਮੈਂ ਕੁਛ ਨਹੀਂ ਕਹਿੰਦੀ।
ਨਾ ਨਾ, ਕੁਛ ਨਹੀਂ।
ਊਂ ਔਲ ਜੀ ਕਰਦੀ ਹੈ ਨਾ।
ਹੂੰ।
ਫੜੀ ਮਾੜੀ ਮੂਹਰੋਂ, ਇੱਥੋਂ ਤੁਹਾਨੂੰ ਮੈਂ ਥਣ ਦਿਖਾ ਦਿੰਦਾ। ਇੱਥੋਂ ਚੈੱਕ ਕਰ ਲਓ ਥਣਾਂ ਦੀ ਬਣਤਰ। ਦੋ ਵੱਖਰੀਆਂ ਹੈਗੀਆਂ ਨਾ ਫੋਟੋਆਂ ਨਾ, ਚਾਰ ਤੋਂ ਬਿਨਾਂ।
ਹਾਂਜੀ ਹਾਂਜੀ ਹਾਂਜੀ।
6 ਆ ਗਏ, ਚਲੋ ਕੋਈ ਗੱਲ ਨਹੀਂ। ਇੱਥੋਂ ਚੈੱਕ ਕਰ ਲਓ। ਬਾਕੀ ਤਾਂ ਰਾਵੜ ਚੜ ਜਾਂਦੀ ਹੈ, ਡਿਊ ਗੱਲ ਨਹੀਂ। ਵੱਡੀ ਹੋਈ ਜਦੋਂ ਉਹਨਾਂ ਨੇ ਹੁਣ ਉਦੋਂ ਥਾਂ ਚੜ ਚੜ ਜਾਂਦੇ ਲਗਭਗ ਯਾਰ, ਜੇ ਰਾਵੜ ਚੜ ਜੇ ਤਾਂ ਨਾ।
ਹਾਂ, ਰਬੜ ਨਾ ਹੋ ਜੂ ਇਹ ਤਾਂ।
ਬਸ ਠੀਕ ਆ ਬਾਈ, ਮੋੜ ਦਾ ਕੋਈ ਚੱਕਰ ਨਹੀਂ ਬਾਹਲਾ ਤੋਰਨ ਤਾਂ। ਤੇ 6 ਬੱਚਿਆਂ ਬਾਈ ਕੋਲੇ, ਤੁਹਾਨੂੰ ਦੁਬਾਰਾ ਫੇਰ ਝਲਕ ਮਰਵਾ ਦੇਣਾ ਇੱਥੋਂ। ਆਹ ਵੱਛੀ ਜਿਵੇਂ ਇਹ ਚ ਨਿਗਾਹ ਮਾਰ ਲਓ, ਤੇ ਆਹ ਵੱਛੀ ਵੀ ਚੰਗੀ ਆ ਲਗਭਗ, ਤੇ ਪਹਿਲੇ ਨੰਬਰ ਵੱਛੀ ਵੀ ਕੁੱਲ ਮਿਲਾ ਕੇ ਚੰਗੀ ਆ। ਜੇ ਕੱਲੀ ਕੱਲੀ ਦਾ ਮੁੱਲ ਤਾਂ ਹੋਏ ਹਿਸਾਬ ਨਾਲ, ਜੇ ਕਿਸੇ ਇਕੱਠਾ ਹੀ ਮੰਗ ਲੈਣਾ
ਉਹੀ ਕਰ ਲਾਂਗੇ।
ਘੱਟ ਕਰ ਲਾਂਗੇ ਫਿਰ ਉਸ ਹਿਸਾਬ ਨਾਲ।
ਹਾਂਜੀ ਹਾਂਜੀ।
ਬਸ ਠੀਕ ਆ। ਤੇ ਮੋਬਾਈਲ ਨੰਬਰ ਲਾਸਟ ਫੇਰ ਬੋਲ ਦੇ ਕਰੀ।
99153 55954।
ਠੀਕ ਆ, ਇਹ ਬਾਈ ਦਾ ਮੋਬਾਈਲ ਨੰਬਰ ਹੈ। ਬਾਕੀ ਜਿਹੜੇ ਵੀ ਨੂੰ ਜਿਹੜੀ ਵੱਛੀ ਪਸੰਦ ਆਊਗੀ, ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।